ਫਿਰ ਆ ਜਾਓ, ਉਰੇ ਆ ਜਾਓ, ਬੱਕਰੀ ਕੋਲੇ ਆਓ
ਦੋਸਤੋ, ਜੰਗੀਰਾਣਾ ਬੱਕਰਾ ਮੰਡੀ ਵਿਖੇ ਪਹੁੰਚੇ ਅੱਜ ਤੇ ਬਰਬਰੀ ਬੱਕਰੀ ਦਾ ਸੌਦਾ ਹੋ ਰਿਹਾ ਹੈ। ਸਾਹਮਣੇ ਜਿਹੜੀ ਬੱਕਰੀ ਖੜੀ ਆ।
ਬੱਚੇ ਕਰਕੇ ਲੈਂਦੇ ਆਗੇ ਆਪਾਂ ਨੂੰ ਉਹਦੇ।
ਬਾਈ, ਬੱਚਾ ਹੀ ਚੰਗਾ ਬਹੁਤ ਆ।
ਚਾਹੇ 6 ਦੰਦ ਆ, ਚਾਹੇ ਪੂਰੇ।
ਨਹੀਂ, ਨਹੀਂ।
ਨਹੀਂ, ਨਹੀਂ, ਉਹ ਹਾਈ ਚ ਬੱਚਾ ਹੀ ਚੰਗਾ ਬਾਈ।
ਦੋਂਦੀ ਆ ਕੋਈ।
ਪੱਠ ਆ ਤੇ ਬਹੁਤ ਚੰਗਾ।
ਪੱਠ ਪਿਓਰ ਆ ਨਾ।
ਸੋਹਣੀ ਆ। ਆਪਣਾ ਪਿੰਡ ਕਿਹੜਾ ਬਾਈ ਜੀ?
ਮਹਾਰਾਜ ਆ ਬਾਈ।
ਮਹਾਰਾਜ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਬਾਈ।
ਤੇ ਪਹਿਲਾਂ ਵੀ ਨਗ ਹੈਗਾ ਕੋਈ ਆਪਣੇ ਕੋਲੇ?
ਹਾਂ, ਆਪਣੇ ਕੋਲੇ ਤਾਂ ਬੀਟਲ ਦਾ ਹੀ ਆ ਬਾਈ।
ਤੇ ਬਰਬਰੀ ਹੈ ਨਹੀਂ ਗੀ?
ਨਾ, ਬਰਬਰੀ ਹੈ।
ਤੇ ਅੱਜ ਫਿਰ ਬਰਬਰੀ ਖਰੀਦਣ ਚੱਲੇ ਆ, ਹੈਂ?
ਇਹ ਤਾਂ ਬਸ ਆ ਪੱਠ ਚੰਗੀ ਲੱਗੀ ਤਾਂ ਕਰਕੇ ਆ।
ਨਹੀਂ ਬਾਈ, ਸੋਹਣੀ ਆ।
ਨਹੀਂ, ਆਪਾਂ ਤਾਂ ਬਰਬਰੀ ਦਾ ਇੰਨਾ ਜ਼ੋਰ ਹੈ ਹੀ ਨਹੀਂਗਾ, ਆਪਣਾ ਬੀਟਲ ਤੇ ਹੀ ਹੈਗਾ ਜ਼ਿਆਦਾ।
ਠੀਕ ਆ। ਕਿੰਨੇ ਕੁ ਨਗ ਆ ਆਪਣੇ ਕੋਲੇ ਬੀਟਲ ਦੇ?
ਬੀਟਲ ਦੇ ਸਾਡੇ ਦੋ ਮੁੰਡੇ ਹੈਗੇ, ਸਾਡੇ ਕੋਲ ਹੈਗੇ ਆ, ਦੋਨਾਂ ਕੋਲੇ 8-9 ਨਗ।
ਘਰੇ ਫਾਰਮ ਬਣਾਇਆ ਹੈ?
ਹਾਂ।
ਠੀਕ ਆ, ਕਿ ਬਾਹਰ ਵੀ ਚਰਨ ਜਾਂਦੇ ਆ?
ਨਹੀਂ, ਨਹੀਂ, ਬਾਹਰ ਨਹੀਂ ਬਾਈ।
ਘਰੇ ਹੀ। ਠੀਕ ਆ। ਲਓ ਵੀ, ਸੌਦਾ ਬਾਈ ਜੱਗੀ ਕਰਾਉਂਦਾ ਹੈ। ਤੇ ਬਾਈ, ਸਾਈ ਕੱਢੋ।
ਕੱਢ ਸਾਈ। ਤੇਰੀ ਆ ਬੱਕਰੀ? ਕੀ ਕਹਦਾ ਤੂੰ? ਸਹੀ ਗੱਲ ਕਰ ਯਾਰ, ਨੇੜੇ ਜੀ ਘਰ ਹਨ ਨਵੇੜੀ ਆ। ਲਿਆ, ਨਹੀਂ ਮਾੜਾ ਉਰੇ ਫੜਾ ਮੈਨੂੰ, ਰਹਿ ਪੁੱਛ।
ਬਾਈ। ਹਣੀ ਆ ਬਾਈ ਤੇਰਾ ਨਾਂ?
ਲੈ ਉਰੇ ਸਾਈ।
ਪਿੰਡ ਕਰਾਈ ਵਾਲਾ?
ਸਾਈ ਦਾ ਤੇ
ਘੱਗਾ। ਤੇ ਬਾਈ ਮੰਗੇ ਦੇ ਨਾਲ ਆਇਆ ਹੈ, ਕਰਾਈ ਵਾਲੇ ਦੇ ਨਾਲ।
ਤੇਰੇ ਡਿਪੈਂਡ ਤੇ ਚੱਲੂ ਫਿਰ, ਮੈਂ ਆਪੀ ਮੁਕਾਉਣੀ। ਜਿੰਨੇ ਦੀ ਬੱਕਰੀ ਆ, ਨਾ ਤਾਂ ਉਹਦਾ ਮੈਂ ਕਰਨਾ, ਨਾ ਤੇਰੀ, ਹੱਕ ਲੱਗਦੀ ਕਰਨੀ।
ਨਹੀਂ, ਬਸ 7 ਕਹਿਤਾ ਬਾਈ ਆਪਾਂ।
ਨਹੀਂ, 7 ਤਾਂ ਤੇਰਾ ਥੋੜਾ, ਮੇਰੀ ਸੁਣ ਗੱਲ, ਤੇ 12,000 ਦੀ ਉਹਦੀ ਵੀ ਹੈ ਨਹੀਂ। ਜਿਹੜੀ ਗੱਲ ਆ ਕਿ ਨਹੀਂ ਬਈ? ਸਹੀ ਦੱਸ ਬਾਈ, ਕਿੰਨੇ ਦੀ ਦੇਣੀ? ਇੱਕੋ ਬਾਈਆਂ ਨੂੰ ਵੀ ਨਹੀਂ ਪੁੱਛਦਾ। ਰੱਬ ਲੱਗਦੀ ਮੁਕਾਵਾਂ, ਜੇ ਤੁਹਾਨੂੰ ਚੰਗੀ ਲੱਗੀ ਦੋਨਾਂ ਧਿਰਾਂ ਨੂੰ ਕਰ ਲਿਓ।
ਦੇ ਦੇ ਰਾਹ ਬਾਈ ਹਣੀ।
ਹੈਂ? ਹੈਂ? ਪੁੱਛਾਂ ਕੋਈ?
ਪੁੱਛ।
ਗਲਤ ਨਹੀਂ ਪੁੱਛਦਾ। ਆ ਫੜ ਯਾਰ। ਬਾਈਆਂ ਨੇ 7 ਕਿਹਾ, ਆ ਫੜ। ਜਾਂ 7500 ਦੀ ਦੇ। ਪਾ ਲਾ ਖੁਸ਼ ਹੋ।
ਠੀਕ ਆ।
ਕਿੰਨੇ ਦੀ ਕਹਿਣਾ ਫਿਰ? ਕਿੰਨੇ ਦੀ ਕਹਿਣਾ?
ਇੰਨੀ ਤਾਂ ਆਪਣੀ
ਕਿੰਨੇ ਦੀ? ਇੱਕੋ ਹੀ ਕਹਿ ਦੇ, ਹਾਂ ਨਾ।
10 ਦੀ ਛੱਡ ਦਿਆਂਗੇ ਆਪਾਂ।
10 ਤੋਂ ਥੱਲੇ ਆ ਫੜ।
ਨਹੀਂ, ਨਹੀਂ, ਫਿਰ
ਆ ਲੈ। ਜਾਂ ਬਾਈਆਂ ਨੂੰ ਪੁੱਛਦਾ, ਬੋਹਣੀ ਨਹੀਂ ਖਰਾਬ ਕਰਨੀ, ਤੜਕੋ ਤੜਕੀ ਦਾ ਪੈਰ ਰੱਖਣੀ। ਜਾਂ ਪੂਰੇ 8000 ਦੀ ਕਰਤੀ, ਪਾ ਲਾ।
ਬਸ ਠੀਕ ਆ ਬਾਈ।
ਹੋ ਗਈ ਯਾਰ, ਹੁਣ ਕੀ ਆ?
ਧੱਕਾ ਕਰ।
ਨਹੀਂ, ਇਹਨਾਂ ਨੂੰ ਪੁੱਛਿਆ ਮੈਂ।
ਗਿਣੋ ਪੈਸੇ।
ਚੌੜਾ ਹੋਈ ਜਾਂਦਾ, ਹੁਣ ਕੀ ਆ?
ਉਹ ਗਿਣੋ ਪੈਸੇ।
ਹੁਣ ਕੀ ਆ? ਬਾਹਲਾ ਖਾਣਾ ਯਾਰ, ਨਹੀਂ ਯਾਰ, ਇੰਨਾ ਬੰਦੇ ਦਾ ਯਾਰ ਮੰਗਿਆ ਨਹੀਂ ਹੁੰਦਾ।
ਸਹੀ ਆ, ਹਣੀ ਰੱਖ ਲਾ। ਓਏ ਬੰਦਿਆਂ ਨੇ ਯਾਰ, ਉਹਨਾਂ ਨੇ ਵਿਚਾਰਿਆਂ ਨੇ
ਬਾਈ, ਬਾਈ ਜੀ, ਆਪਾਂ ਤੁਹਾਡੇ ਢਿੱਡ 'ਚ ਵੜਿਆ, ਪੁੱਛਿਆ ਤੁਹਾਨੂੰ?
ਸੱਤ ਲਾ ਕੇ ਉਹਨਾਂ ਨੇ
ਸਹੀ ਦੱਸਿਓ, ਇਮਾਨਦਾਰੀ ਦੀ ਗੱਲ ਆਪਾਂ, ਮੈਂ ਤੁਹਾਨੂੰ ਦੱਸਾਂ। ਹਾਂ। ਬਸ ਉਰੇ ਆ ਜਾ ਹੁਣ।
ਸਹੀ ਆ, ਰੇਟ ਵੀ ਜਾਇਜ਼ ਆ ਯਾਰ, ਬੰਦੇ ਸਹੀ ਆ ਯਾਰ, ਜਦੋਂ ਉਹਨਾਂ ਨੇ ਇੱਕ ਵਾਰੀ ਨਹੀਂ ਆਖਿਆਗਾ।
ਆਪਾਂ ਕਾਹਤੋਂ ਲੱਗੀ?
ਬੱਕਰੀ ਕੋਈ
ਨਹੀਂ, ਇੰਨੇ ਦੀ ਹੈਗੀ ਆ, ਇੰਨੇ ਦੀ ਬਾਈ ਹੈਗੀ ਆ। ਹਾਂਜੀ, ਹਾਂਜੀ।
ਠੀਕ ਆ, ਮੈਂ ਤਾਂ ਕਿਹਾ ਯਾਰ, ਖੁਸ਼ ਹੋ ਕੇ ਮੈਂ ਬਾਈਆਂ ਨੂੰ ਵੀ ਨਹੀਂ ਹਾਂ।
ਐ ਨਾ ਕਰ ਯਾਰ। ਮੈਂ ਮੰਨਦਾ ਤੇਰੀ ਪੱਠ ਸੋਹਣੀ ਆ, ਪਰ ਬੱਕਰੀ ਹੌਲੀ ਹੌਲੀ ਪੈਂਦੀ ਆ ਬੱਕਰੀ।
ਉਰੇ ਆ। ਆ ਜਿਹੜੀ ਹੁੰਦੀ ਆ ਨਾ, ਜਿਹੜੀ ਗੱਲ ਸੁਣ ਬਾਈ।
ਬਾਕੀ ਐ ਨਾ
ਬੱਕਰੀ ਹੌਲੀ ਪੈਂਦੀ ਆ।
ਆਪਾਂ ਉਹ ਚੀਜ਼ ਦੇਖ ਕੇ ਲੈਂਦੇ ਆ, ਆਪਾਂ ਬੱਕਰੀ ਦੇਖ ਕੇ ਲੈਂਦੇ ਨਹੀਂ।
ਮੈਂ ਤੈਨੂੰ ਦੱਸਾਂ ਗੱਲ ਵੀ ਬੱਕਰੀ ਦੀ ਕੁਆਲਿਟੀ ਘੱਟ ਆ, ਆਪਾਂ ਆਪ ਮੰਨਦੇ ਆ, ਪੱਠ ਦੀ ਜ਼ਿਆਦੇ ਆ। ਜਿਹੜੀ ਗੱਲ ਆ ਮੰਨ। ਠੀਕ ਆ, ਬਾਈਆਂ ਨੂੰ ਪਹਿਲਾ ਸੌਦਾ ਖੁਸ਼ ਹੋ ਕੇ ਦੇ ਦੇ।
ਨਹੀਂ, ਫਿਰ ਮੈਂ ਤੈਨੂੰ ਦੱਸਤੀ, ਦਿਲ ਦੀ ਗੱਲ ਦੱਸਤੀ ਆਪਾਂ ਯਾਰ। ਤੈਨੂੰ ਦਿਲ ਦੀ
ਗੱਲ ਸੁਣ ਲੈ ਮੇਰੀ, ਪੰਚਾਇਤ ਬੰਦਿਆਂ ਦੀ ਪਹਿਲਾਂ ਬੋਹਣੀ ਕਰਨੀ ਆ ਮੰਡੀ ਦੀ, ਜਾਂ ਲਿਖਾਈ ਕਰਾ ਲੈ, ਪਾ ਲਾ ਖੁਸ਼ ਹੋ ਕੇ। ਹੋ ਗਈ ਯਾਰ, ਜਾਂ ਹੋ ਗਈ ਯਾਰ।
ਹੋ ਗਈ ਲਿਖਾਈ ਤੇ ਹੋ ਗਈ?
ਲਿਖਾਈ ਨਾ ਕਰਤੀ।
ਲਓ ਵੀ 8000 ਤਰਦਾ ਕਰਨਾ ਹੈ ਤੇ ਲਿਖਾਈ ਕਰਾਉਣਗੇ।
ਲਿਖਾਈ ਬਾਈ ਦੇਣਗੇ। ਜਾ ਪਾ ਲਓ ਖੁਸ਼।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਮੰਡੀ ਤੇ ਆਉਣ ਦੇ ਲਈ ਤੇ ਸੌਦਾ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਪਹਿਲਾ ਸੌਦਾ।
ਗਿਣ ਦਿਓ ਪੈਸੇ ਬਈ।
ਲਿਆਓ ਜੀ।
ਕਿ ਗੂਗਲ ਪੇ ਕਰਨੀ?
ਨਹੀਂ ਹੈਗੇ, ਨਗਦ ਹੀ ਦੇਣ।
ਠੀਕ ਹੈ ਜੀ।
ਯਾਰ ਬੇਲੀ ਇਹ ਵੀ ਆਪਦੇ ਆਪਣੇ ਕਿਹੜਾ ਦੁਸ਼ਮਣ ਆ ਕੋਈ ਸਾਰੇ।
ਬੱਕਰੀ ਦੋਸਤੋ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ। ਬੱਕਰੀ ਤਾਂ ਚਲੋ ਜੇਬ ਜੀ ਹੈਗੀ ਆ, ਠੀਕ ਆ, ਤੇ ਪਰ ਪੱਠ ਬਹੁਤ ਚੰਗੀ ਆ, ਇਹਦੇ ਕਰਕੇ ਇਹਨਾਂ ਨੇ ਬਾਈਆਂ ਨੇ ਖਰੀਦੀ ਆ।
ਨਹੀਂ ਬਾਈ ਵਧੀਆ ਤੇਰੀ ਪੱਠ ਹੀ ਵਧੀਆ, 5-4 ਹਜ਼ਾਰ ਦੀ ਘੱਟ ਨਹੀਂ ਮਿਲਦੀ ਪੱਠ।
ਬਹੁਤ ਸ਼ੌਕੀਨ ਪੱਠ ਆ।
ਹੋਰ ਮਹੀਨੇ ਨੂੰ ਤੇਰੀ 5-6 ਹਜ਼ਾਰ ਦੀ ਪੱਠ ਆ ਬਾਈ ਯਾਰ।
Shonki Pb 30
ਹੈਗੀ।
ਆਪਾਂ ਵੇਚਣੀ ਨਹੀਂ, ਆਪਾਂ ਕਿਹੜਾ ਆਇਆ ਵੀ ਹਾਂ ਆਪਾਂ
ਹਾਂ, ਫੋਲੋ ਕਰ ਲਓ
1 2 3
ਕੀ ਕਰਕੇ ਲਾਇਆ।
YouTube ਤੇ ਵੀ।
4 5 6 7 8 9 10 11 12 13 14।
ਸਬਰ ਕੀ ਬਈ 3 ਦਿਨਾਂ ਦੀ ਸਬਰ ਹੀ ਇਹਨਾਂ ਨੂੰ ਦੱਸਦਾ ਐਵੇਂ। ਮਹੀਨੇ ਦੀ ਨਹੀਂ, ਅੱਧਾ ਮਹੀਨੇ ਦੀ ਨਹੀਂ ਕੱਢਣੀ।
14 8।
ਹਾਂ, ਜਿਹੜੀ ਗੱਲ।
ਲੈ ਬਾਈ, ਬਾਈਆਂ ਨੂੰ ਛੋਟ ਕਰ ਦੇ ਖੁਸ਼ ਹੋ ਕੇ ਤੇ ਲਿਖਾਈ ਕਰਾ ਦੇ।
ਲਓ ਜੀ, ਬੋਹਣੀ ਮੰਡੀ ਦੀ ਹੋ ਗਈ, ਬਾਈਆਂ ਨੇ ਕਰਾਈ ਆ ਤੇ ਪੈਸੇ ਦੇਤੇ ਆ, ਲਿਖਾਈ ਕਰਾ ਲਓ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੋਸਤੋ ਇਸੇ ਤਰ੍ਹਾਂ ਦਿਖਾਉਣੀ ਆ।
ਛੋਟ ਕਰ ਦੇ ਬਾਈਆਂ ਨੂੰ ਖੁਸ਼ ਹੋ ਕੇ ਕਿ ਨਹੀਂ, ਇਹਨਾਂ ਨੂੰ ਮਾਲਕ ਵਾਧਾ ਕਰੇ।
ਤੇ
ਲਓ ਬਾਈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਲਾਇਕ ਤੇ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਜਰੂਰ।
ਨਾ ਨਾ, ਸਹੀ ਹੈ ਬਸ, ਐਵੇਂ ਨਾ ਹੁਣ ਕਰ।
ਐਵੇਂ ਸੱਤ ਦੇ ਹੋਏ ਲੈ, ਇਹ ਵੀ ਕੋਈ ਗੱਲ ਆ?
ਐ ਨਾ ਹੁਣ ਭੱਜੀ ਨਾ ਜਾ।
ਆਹ ਇਹ ਬੱਕਰੇ ਲੈਂਦਾ ਆ ਯਾਰ।
ਨਹੀਂ ਨਹੀਂ, ਸਹੀ ਹੈ ਬਸ।
ਕਿਹੜੇ ਬੱਕਰੇ? ਹਾਂ, ਖੰਭੇ ਕੋਲੇ ਆ ਜਿਹੜੇ।
ਉਰੇ ਆਓ ਮੇਰੀ, ਉਰੇ ਆ ਯਾਰ।
ਲਓ ਵੀ ਦੋਸਤੋ, ਆਹ ਬੱਕਰਿਆਂ ਦਾ ਸੌਦਾ ਚੱਲ ਰਿਹਾ।
ਮੇਰੀ ਸੁਣ ਰਿਹਾ ਮੈਂ ਮਕਾਉ।
ਤੇ ਮੰਗਿਆ ਕੀ ਸੀ ਬਾਈ ਨੇ?
ਉਰੇ ਆ ਓਏ, ਉਰੇ ਆ।
10,000 ਮੰਗ ਕੇ ਤੇ ਬਾਈ ਨੇ ਆਖਿਆ 9000 ਦੇ ਦੇ ਦੂੰਗਾ।
ਮਕਾਵਾ ਸਹੀ ਸਹੀ ਤੇਰਾ ਕਰੂੰਗਾ, ਤੇਰੀ ਸੌ। ਮੈਂ ਤਾਂ ਮੰਡੀ ਦਾ ਪੱਕਾ ਬੰਦਾ, ਮੈਂ ਹੀ ਸੌਦੇ ਮਕਾਉਂਦਾ, ਗਲਤ ਨਹੀਂ ਮਕਾਉਂਦਾ ਹੈ।
ਠੀਕ ਆ।
ਨੌ ਦੇ ਕਹਿੰਦਾ ਮਾਝੀ ਦੇ ਮਕਾਣੇ
ਨਹੀਂ
ਲਓ ਬਈ, ਭੁੱਲਰ ਸਾਹਿਬ ਵੀ ਆ ਚੁੱਕੇ ਆ।
ਤੇਰੇ ਨਾ ਤੁਸੀਂ ਭਰਾ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਮੇਰੀ ਗੱਲ ਨੂੰ ਸਹੀ ਸਹੀ ਲੱਗ।
ਮੈਂ ਉਹ ਤੂੰ ਮੇਰਾ ਭਰਾ ਹੈ, ਗਰੀਬ ਬੰਦਾ ਯਾਰ ਬਾਈ, ਮੈਂ ਤੇਰੇ ਨਾਲ ਗਲਤ
ਉਹ ਮਾੜੇ ਦਾ ਜੀ ਪਤਾ ਕੀ ਹੈ, ਆਦਾ ਵੀ ਦੇਖਣਾ ਪੈਂਦਾ ਹਿਸਾਬ।
ਹਾਂ,
ਜਾਂ 75 ਦੇ ਪੁੱਛ ਦੇਣਾ ਸਾਈ ਪਰ
ਨਹੀਂ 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 ਨਹੀਂ, ਹਾਂ, ਇਹਦਾ ਵੰਨ ਗਿਆ, ਵੰਨ ਗਿਆ ਇਹਦਾ ਬਸ।
ਲੈ ਲਾ ਫਿਰ ਉਦੋਂ ਜਾ ਕੇ ਦੇ ਵੀ ਬਾਈ। ਹੋਰ ਕਿੰਨੇ ਦਾ ਰਾਹ ਪਾ ਦੇ, ਇੱਕੋ ਹੀ ਕਹਿ ਦੇ
ਰਾਹ ਪੈਣਾ ਹੀ ਨਹੀਂ ਫਿਰ।
ਪਾ ਦੇ, ਅਸੀਂ ਪਾਵਾਂਗੇ ਹੁਣ ਤੈਨੂੰ ਖਾ, ਜੇ ਤੈਨੂੰ ਚੰਗਾ ਲੱਗਾ ਦੇ ਦੇਂਗੇ। ਨਹੀਂ ਆ ਲੈ ਫੜ ਤੁਸੀਂ ਜਾਂ ਪੂਰੇ 9000 ਦਾ ਦੇ, ਪਾ ਲਾ ਖੁਸ਼ ਹੋ ਕੇ। ਹੋਰ ਕਿੰਨੇ ਦਾ? ਓਏ ਕਿੰਨੇ ਦਾ ਫੜ ਲੂੰਗਾ, ਕਿੰਨੇ ਦਾ ਫਿਰ?
13,000 ਦਾ ਲੈ ਜਾ।
13 ਦਾ ਨਹੀਂ ਯਾਰ, ਜਾਂ 9000 ਦਾ ਲਿਖਾ ਲੈ ਫੜ।
ਹੈ ਨਹੀਂ ਵੀਰ ਤੇ ਕੁਛ ਛੱਤ ਹੈ ਨਹੀਂ ਬੱਕਰੇ ਦੇ ਨਾਲ ਮੱਥਾ ਮਾਰ।
ਜਾਂ 9500 ਦਾ ਹੋ ਗਿਆ, ਪਾ ਲਾ ਖੁਸ਼ ਹੋ ਕੇ।
ਨਹੀਂ ਨਹੀਂ, ਮੈਨੂੰ ਗਿਣਨੇ ਨਹੀਂ ਆਉਂਦੇ।
ਇੰਨੇ ਜਣੇ ਗਿਣ ਦੇਣਗੇ ਯਾਰ,
ਅਸੀਂ ਜਾਂ ਨਾ ਲਈ ਪੈਸੇ, ਤੈਨੂੰ ਗਿਣਨੇ ਨਹੀਂ ਆਉਂਦੇ, ਘਰੇ ਉਹ ਸੈਂਡ ਕਰ ਦਿਆਂਗੇ ਅਸੀਂ।
ਉਹ ਤੇ ਪੈਸੇ ਜਦੋਂ ਮਰਜ਼ੀ ਦੇ ਦੀ ਕਿਸੇ ਪੈਸੇ।
ਗੂਗਲ ਪੇ ਕਰ ਦਿਆਂਗੇ ਯਾਰ, ਇਹ ਕਿੱਡੀ ਗੱਲ ਆ।
ਹਾਂ, ਕਿੰਨੇ ਦੇ ਕਹਿੰਦਾ ਫਿਰ?
ਮੈਂ ਹੁਣ ਤੈਨੂੰ ਆਖਤਾ 13,000।
ਉਰੇ ਆ ਯਾਰ, ਲੈ ਪੰਚਾਇਤ ਹੁੰਦੀ ਆ ਬੰਦਿਆਂ ਦੀ, ਚੌੜ ਚੱਪਾ ਆਪਾਂ ਕਰੀ ਜਾਂਦੇ ਕਿ ਨਹੀਂ ਬਾਈ? ਹਾਂ ਬਾਈ। ਜਿੰਨੇ ਦਾ ਧਾਣਾ ਬਾਈ ਉਹਨੂੰ ਮੁਕਾਵਾਂਗੇ, ਉਹਨੂੰ 2 ਰੁਪਏ ਬਣਨਾ ਫੜ। ਜਾਂ ਪੂਰੇ ਗੁੱਟੀ ਦਾ ਹੋ ਗਿਆ, ਪਾਲਾ ਖੁਸ਼, ਪੂਰੇ ਗੁੱਟੀ ਦਾ।
ਹੋ ਗਿਆ ਬਾਈ।
ਹੋ ਗਿਆ।
ਠੀਕ ਆ।
ਹੋ ਗਿਆ ਯਾਰ, ਲਿਖਾ ਤੂੰ ਬੱਚਾ ਹੋ ਗਿਆ। ਜਾ ਗਿਣ ਪੈਸੇ ਓਏ।
ਉਹ ਹੋ ਗਿਆ, 10 ਦਾ ਕਰਤਾ।
ਮੈਂ ਤੈਨੂੰ ਦੱਸਾਂ, ਭਕਾਈ ਉਹ ਬੰਦਾ ਸੰਗੀ ਗਲਤ ਨਹੀਂ ਮੁਕਾਉਂਦਾ।
ਰੱਖ ਲੈ ਯਾਰ ਬਾਈ,
ਉਹ ਲਿਖਾਈ ਆਉਂਦਾ ਉਹਦੀ 100 ਪਿੱਛੇ। ਇਹ ਸਾਡੇ ਬੰਦਿਆਂ ਨੂੰ ਬੜੀ ਆਦਤ ਹੈਗੀ। ਮੱਝ ਵੇਖ ਸੰਗਲ ਲਾਉਂਦੇ ਬੰਨ ਕੇ ਜਾ ਲੈ ਜਾ ਪਰੇ।
100 ਰੁਪਏ ਨਾਲ ਐ ਨਾ ਕਰ।
ਗਿਣ ਪੈਸੇ ਯਾਰ।
ਦੋ ਦੰਦ ਬੱਚਾ ਹੋ ਗਿਆ।
ਹੈਂ?
ਨਹੀਂ, ਕੋਈ ਗੱਲ ਨਹੀਂ ਬਾਈ, ਆਪਾਂ ਨੂੰ ਕੋਈ
ਪੂਰੇ 10 ਦਾ ਕਰਿਆ, ਲਿਖਾਈ ਆ ਤੇ 100 ਪਿੱਛੇ ਕੀ ਹੋ ਜੂ?
100, ਮੈਂ 10 ਰੁਪਏ ਨਹੀਂ।
ਆਹ ਬੱਕਰਾ ਦੋਸਤੋ।
ਯਾਰ ਮੰਨੀ ਦੇ ਆ।
ਮੈਂ ਕੋਈ ਨਹੀਂ।
ਕੀ ਹੈ, ਬੰਦੇ ਦਾ ਮਾਣ ਕਰੇ। 100 ਪਿੱਛੇ ਬੱਚਾ ਰੱਖਣਾ।
ਮਾਣ ਹੀ ਕਰਿਆ ਆਪਾਂ। ਕਿੱਥੇ ਮੈਂ 13 ਤੋਂ ਕਿੱਥੇ ਆ ਗਿਆ, ਫਿਰ ਉਹ ਗੱਲ।
ਜਾ ਕਰਾ ਲਾਂਗੇ ਲਿਖਾਈ, ਭੱਜ ਲੱਗਣਾ।
ਆ ਗਿਣ ਪੈਸੇ ਬਾਈ ਓਏ।
ਕਾਪੀ ਦਾ ਆ।
ਲਿਖਾਈ ਕਰਾ ਦੀ।
ਲਿਖਾਈ ਤੇਰੀ।
ਨਾ ਨਾ, ਲਿਖਾਈ ਨਹੀਂ, ਲਿਖਾਈ ਕਰਾ ਦੂੰ, 100 ਰੁਪਏ ਛੋੜ ਦੇ ਪਰ ਕਰ ਦੇ।
ਪੈਸੇ ਕਰਨਾ ਕਿਵੇਂ ਕਰਾਉਣੀ ਆ ਤੂੰ? ਇੱਥੇ ਹੋਰ ਨਾ ਫਿਰ ਕੰਮ ਹੋ ਜੇ।
ਨਹੀਂ ਨਹੀਂ, ਆਪਾਂ ਕਹਿੰਦਾ ਭੁਜੀਏ ਪਿੱਛੇ ਨਹੀਂ ਲੈਣਾ, ਦੇ ਦੇ, ਹੋਰ ਲੈ ਜਾ, ਆਪਾਂ ਨੂੰ ਕੋਈ ਨਹੀਂ ਐਡਾ।
ਛੱਡ ਪਰੇ, ਨਖਰੇ ਕਰਨ ਵਾਲਾ। ਹੋਰ।
ਇਹ ਜਿਹੜੀ ਗੱਲ ਹੈਗੀ ਆ, ਛੁਪਾ ਛੋੜ ਸਮਝ ਲੈ, ਪਰ ਲਿਖਾਈ ਕਰਵਾ ਦੀ।
ਐਵੇਂ ਸਮਝ ਲਾ।
ਆ 50 ਦੇ ਦੇ।
ਖਾਨੇ ਆ ਤੇਰਾ 50। ਇੱਕ, ਦੋ, ਤਿੰਨ,
ਬਸ।
ਲਿਖਾਈ ਕਰਵਾ ਦੀ, ਮੈਂ ਤਾਂ ਬੋਲੇ ਨਹੀਂ ਚੱਲ ਨਾਲ ਮੈਂ ਤਾਂ।
ਲਓ ਜੀ ਦੋਸਤੋ, ਆਹ ਬੱਕਰਾ ਹੈ।
ਹਾਂ, ਉਹਦੇ।
ਬਹੁਤ ਸ਼ੌਕੀਨ ਸਿੰਗਾਂ ਸੁੰਗਾਂ ਦਾ ਤੇ ਦੋ ਦੰਦ ਬੱਚਾ ਇਹ। ਪੂਰੇ 10,000 ਦਾ ਬਾਈ ਸਤਪਾਲ ਨੇ ਲੈ ਲਿਆ। ਲਓ ਬਈ, ਆਹ ਚਾਰ ਨਗਾਂ ਦਾ ਸੌਦਾ ਹੋਇਆ, ਦੋ ਬੱਚੇ ਆ ਤੇ ਦੋ ਬੱਕਰੀਆਂ। ਤੇ ਬਾਈ ਜੀ ਆਪਣੀਆਂ ਸੀ ਇਹ? ਕਿਹੜਾ ਪਿੰਡ ਆ ਬਾਈ ਆਪਣਾ? ਕਾਲਗੜ੍ਹ ਕਿ ਸਰਦਾਰਗੜ੍ਹ? ਸਰਦਾਰਗੜ੍ਹ। ਸਰਦਾਰਗੜ੍ਹ। ਇਹ ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਬਠਿੰਡਾ। ਤੇ ਦੋਵੇਂ ਵੇਚਤੀਆਂ ਬਾਈ ਇਹ? ਤੇ ਕਿੰਨੇ ਪੈਸਿਆਂ ਦੀਆਂ ਵੇਚਤੀਆਂ? 15,000 ਦੀਆਂ ਜੋੜੀ। ਠੀਕ ਆ। ਤੇ ਬਾਈ ਕੁਲਦੀਪ ਨੇ ਲਈਆਂ?
ਹਾਂ ਬਾਈ।
ਠੀਕ ਆ ਬਾਈ, ਇੰਨੇ ਦੀਆਂ?
ਠੀਕ ਆ ਬਾਈ।
ਪੈਸੇ ਦੇਤੇ ਬਾਈ?
ਹਾਂ ਬਾਈ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਮਿਹਰਬਾਨੀ।
ਮੰਡੀ ਤੇ ਆਉਣ ਦੇ ਲਈ ਤੁਹਾਡਾ ਜੀ ਆਇਆਂ ਨੂੰ ਆਖਿਆ ਜਾਂਦਾ ਤੇ ਸੌਦਾ ਬਹੁਤ ਵਧੀਆ ਕੀਤਾ। ਤੇ ਇੱਕ ਪੱਠ ਆ ਤੇ ਇੱਕ ਬੱਕਰਾ ਹੈ। ਆਹ ਬੱਚੇ ਦੋਸਤੋ ਸੋਹਣੇ ਆ ਦੋਵੇਂ। ਤੇ ਜੰਗੀਰਾਣਾ ਮੰਡੀ ਤੇ ਇਹ ਸੌਦਾ ਹੋਇਆ। ਆਹ ਦੋ ਬੱਕਰੀਆਂ। ਕਿਹੜਾ ਪਿੰਡ ਆ ਬਾਈ ਜੀ?
ਆਪਣਾ ਪਿੰਡ ਤਾਂ ਜੀ ਬਰਕੰਦੀ ਆ।
ਬਰਕੰਦੀ। ਠੀਕ ਆ। ਹੁਣ ਕਿੱਥੇ ਰਹਿੰਦੇ, ਇੱਥੇ ਹੀ? ਤਿਉਰੀ। ਤੇ ਤਾਂ ਸਾਡੇ ਗੁਆਂਢੀ ਆ ਬਰਕੰਦੀ।
ਮੁਕਾ ਪੁੱਛ।
ਕੀ ਮੰਗਿਆ ਜੀ ਬੱਕਰੀ ਦਾ?
ਕਿੰਨੇ ਦੀਆਂ ਦੋਨੇ ਮਕਾ ਲਾ? ਦੱਸ ਬਾਈ।
ਦੱਸੀਂ ਬਾਈ ਮੁੱਲ।
ਹਾਂ ਬਾਈ, ਕੀ ਮੰਗਣਾ, ਬੋਲ ਆੜੀ।
18,000 ਦੀ ਦੇ ਦੇ ਬਾਈ ਦੋਵੇਂ।
18 ਦੀਆਂ?
ਦੇਣੀਆਂ 18 ਤੋਂ।
ਅਸੀਂ ਕਿਹਾ ਪਹਿਲੀ ਵਾਰੀ ਮੰਡੀ ਚ
ਹਾਂ।
ਇੱਕੇ ਰੁਪਈ, ਇੱਕ ਹੀ ਗੱਲ ਹੀ ਹੈ ਬਸ।
ਸਹੀ ਕਰੋ ਯਾਰ, ਲੀਕ ਨਾ ਕੱਢੋ। ਓਏ ਮੰਡੀ ਆਇਓ, ਲੀਕ ਤਾਂ ਨਹੀਂ ਕੱਢਣੀ, ਫਿਰ ਫੇਰ ਸੌਦਾ ਹੋਊ।
ਭਲਾ 18 ਤੋਂ 1 ਰੁਪਈਆ ਵੀ ਘੱਟ ਨਹੀਂ ਦੇਣਾ।
ਕੱਲੀ ਬੱਕਰੀ ਦੇ ਦੇ, ਪਾਠਾ ਅੱਡ ਲੱਗ।
ਨਹੀਂ, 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 ਦੋਨੇ ਬਾਈ।
ਬੱਕਰੀ ਦੇ ਪੱਠ ਮੈਂ ਲੈ ਲੂੰਗਾ ਯਾਰ ਹੁਣੇ ਹੀ।
ਹਾਂ, ਜੋ ਮਰਜ਼ੀ ਕਰ ਲਓ।
ਤੁਸੀਂ ਕਰ ਲਓ।
ਉਹ ਤੁਸੀਂ ਆਪਦਾ।
ਅਸੀਂ ਦੋਨੇ ਰਲ ਕੇ ਹੀ ਲੈਣੇ ਆ, ਤੂੰ ਫੜੋ, ਅਸੀਂ ਮੈਂ ਸੌਦਾ ਕਰੂੰ।
ਤੂੰ ਮਕਾ ਲਾ, ਮੈਂ ਲੈ ਲੂੰਗਾ। ਮਕਾ, ਮਕਾ ਤੂੰ, ਮੈਂ ਲੈ ਲੂੰਗਾ। ਪੱਠ ਮੈਂ ਲੈ ਲੂੰਗਾ, ਕਹਿ।
ਲੈ ਲੂਗਾ।
ਕਿੰਨੇ ਦੀ ਪਤਾ ਜੋੜੀ ਪਾਉਣੀ ਆਪਾਂ?
ਕੀ?
ਇੱਕੋ ਹੀ ਗੱਲ।
ਬੱਕਰੀ ਸੂਣ ਵਾਲੀ ਬਾਈ।
ਹਾਂ ਭਰਾਵਾ ਮੇਰੇ ਸੁਣ, ਇੱਥੇ ਸਾਰੀਆਂ ਸੂੰਦੀਆਂ ਹੀ ਆ ਕਿ ਫੰਡਰਾਂ ਤਾਂ ਹੈ ਨਹੀਂ ਸਾਰੀਆਂ।
ਸਾਰੇ ਸੂਣ ਵਾਲੇ ਆ। ਇਹ ਆਖੀ ਜਾਂਦਾ ਸਾਰੇ ਸੂਣ ਵਾਲੇ ਹੀ ਆ ਉਹਦਾ। ਵੇਖ ਲਾ ਬਾਈ।
ਹਾਂਜੀ।
ਓਏ ਸੂਣ ਵਾਲੀਆਂ ਬੱਕਰੀਆਂ ਹੁੰਦੀਆਂ, ਉਹ ਕਿਹੜਾ ਫੰਡਰ ਕਹਿੰਦੇ, ਗਲਤ ਨਹੀਂ ਕਹਿਣਾ, ਮੂਵੀ ਚੱਲੀ ਜਾਂਦੀ ਹੈ।
ਲਿਆ ਵੀ ਠੀਕ ਹੈ।
ਸਹੀ ਕਹਿ ਦੇ ਇੱਕੋ ਹੀ ਹਾਂ ਨਾ।
ਬਾਕੀ ਇਹ ਮੈਂ ਤਾਂ 18 ਤੋਂ ਘੱਟ ਨਹੀਂ ਦੇਣੀ ਆ, ਤੂੰ ਦੱਸ।
ਦੱਸ ਦੇ ਤੂੰ ਵੀ ਕੁਛ।
ਉਹਨੇ ਤਾਂ ਮੰਗ ਲਏ, ਤੂੰ ਵੀ ਲਾ ਕੇ ਲਾਉਣਾ।
ਮੈਨੂੰ ਤਾਂ ਮੁੱਲ ਲਵਾਈ ਜਾਣਾ, ਤੂੰ ਤਾਂ ਬੋਲਦਾ ਨਹੀਂ।
ਜਾਂ 12,000 ਦੀਆਂ ਪਾ ਦੇ।
ਮੈਂ ਆਪਣਾ ਸੌਦਾ ਕਦੇ ਵੀ ਨਹੀਂ ਹੁੰਦਾ, ਸਾਂਭ ਕੇ ਰੱਖ।
ਜਾ ਪਾ। ਪਾ ਖੁਸ਼। ਕਿੰਨੇ ਦਾ ਆਊਗਾ ਫਿਰ?
ਸਾਂਭ ਲਾ, ਨਹੀਂ ਹੁੰਦਾ ਹੀ ਨਹੀਂ।
ਓਏ ਸਾਹਮਣੇ ਆ ਸਿੱਟੇ ਆ ਫਿਰ, ਇੰਨਾ ਪਿੱਛੇ ਬਹੁਤ ਧੱਕੇ ਖਾਦੇ ਆ। ਹਾਂ, ਤੂੰ ਸਿੱਟ ਦਿੰਦਾ ਹੋਗਾ, ਅਸੀਂ ਨਹੀਂ ਸਿੱਟਦੇ। ਹਾਂ ਹਾਂ, ਬੋਲ ਇੱਕੋ ਹੀ ਕਹਿ ਦੇ, ਹਾਂ ਨਾ।
ਦੀ ਗੱਲ ਕਰ ਬਾਈ।
ਇੱਕੋ ਹੀ ਗੱਲ ਕਹਿਤੀ ਬਾਈ।
ਉਹ ਬੱਲੀ ਨਾਲ ਨਹੀਂ ਮੰਗਾਊਗਾ।
ਮੰਡੀ 'ਚ ਇੱਕ ਨਹੀਂ ਨਾ ਚੱਲਦੀ ਅੰਕਲ।
ਹਾਂ।
ਨਹੀਂ ਨਹੀਂ, ਕਾਹਤੋਂ ਅੱਜ ਕੇ ਥੱਲੇ ਯਾਰ, ਇਹ ਕਿਹੜਾ ਚੋਰੀ ਦੀਆਂ, ਲੁੱਟ ਦਾ ਮਾਲ ਥੋੜੋ ਹੈ।
ਚੋਰੀ ਕਰਕੇ। ਓ ਯਾਰ ਮੰਡੀਆਂ 'ਚ ਕੋਈ ਚੋਰੀ ਵਾਲਾ ਕੰਮ ਆ?
ਨਹੀਂ ਦਿੰਦਾ।
13 ਦੀ ਦਿੰਦਾ।
ਨਾ।
ਫੇਰ ਠੀਕ।
ਪੂਰੇ 14 ਦੀਆਂ ਦਿੰਦਾ।
ਨਹੀਂ ਨਹੀਂ।
ਵੇਖ।
ਕਿੰਨੇ ਦਿੰਦਾ?
ਹੋ ਜਾਊਗਾ ਵੈਸੇ, ਕਰ ਲੈ ਨਾ ਤੁਹਾਡਾ।
ਲੈ।
ਨਹੀਂ ਹੁੰਦਾ।
ਹੁਣ ਜੋ
ਵੇਖੀ ਜਾਊਗੀ ਯਾਰ।
ਉਹਦਾ ਕੱਲ ਵਾਲਾ ਕੰਮ ਹੋ ਗਿਆ।
ਤੂੰ ਸਮਝਾ ਬਾਈ।
ਓ ਯਾਰ, ਉਹਨੇ ਮੈਨੂੰ ਪੁੱਛਿਆ ਯਾਰ ਅਕਸਰ।
ਪੁੱਛਿਆ ਤਾਂ ਹੈਗਾ, ਪਰ ਲਕੀਰ ਤਾਂ ਤੂੰ ਖਿਚਾਤੀ ਉਦੋਂ।
ਉਧਰੋਂ ਐਂਡ ਹੋ ਗਿਆ ਕੰਮ ਹੁਣ ਉਹਦਾ, ਹੁਣ ਉਹ ਵੀ ਤਾਂ ਸਿਰੇ ਚੜ ਗਿਆ।
14 ਤੇ ਆ ਗਏ, ਤੂੰ ਆਖ ਬਈ ਇੱਥੇ ਤੇਰਾ ਹੋ ਜਾਊਗਾ।
ਠੀਕ ਆ।
ਬਈ ਇੱਕੋ ਗੱਲ ਕਰਦੇ ਯਾਰ, ਇਹ ਲੀਕ ਖੇਡੇ ਹੁਣ ਚੰਗੇ ਲੱਗੇ ਤੇ ਫੜ ਲੂਗਾ, ਨਹੀਂ ਨਾ ਸੀ।
ਲੀਕ ਖਿੱਚਦੇ ਆ ਲੈ।
ਏ ਆ ਖਿੱਚਤੀ ਲੀਖ, ਇਹ ਚੱਕ।
ਹਾਂ।
ਲੈ 17 ਤੋਂ ਘੱਟ 1 ਰੁਪਈਆ ਨਹੀਂ।
ਚੱਕ ਬਈ।
ਐਂਡ ਹੋ ਗਿਆ ਬਾਈ।
ਲੈ।
ਖਿੱਚਦੀ ਠੀਕ ਆ ਬਾਈ ਸਾਰਿਆਂ ਦੇ।
ਪਾ ਮੁੱਠੀ ਜੱਗੀ।
ਲੈ ਵੀ ਜੱਗੀ, ਹੁਣ ਤੂੰ ਬੋਲ।
14,500 ਰੁਪਏ ਦੇ ਯਾਰ।
ਦੇ।
ਹੋਰ ਹੋਰ ਵੇਖੋ ਕਿਉਂ ਬਈ, ਠੀਕ।
ਫੜਾ ਯਾਰ, 15,000 ਰੁਪਏ ਫੜਾ ਯਾਰ।
ਖਿੱਚਦੀ।
ਹੈਂ?
ਇਹ ਲੈ ਹੁਣ ਤੂੰ ਲੀਕ ਖਿੱਚ।